Meditation ਦਾ ਮਤਲਬ ਹੁੰਦਾ ਹੈ ਧਿਆਨ। ਮੈਡੀਟੇਸ਼ਨ ਦਾ ਜੋ ਸਾਡੀ ਲੈਂਗੁਏਜ ਵਿੱਚ, ਆਪਣੇ ਇਸ਼ਟ ਦੀ ਲੈਂਗੁਏਜ ਵਿੱਚ ਅੱਖਰ ਹੈ ਧਿਆਨ।
ਧਿਆਨ।
ਧਿਆਨ ਦੇ ਸਮ ਇੰਗਲਿਸ਼ ਲੈਂਗੁਏਜ ਵਿੱਚ ਕੋਈ ਅਕਸ਼ਰ ਹੈ ਨਹੀਂਗਾ, ਕਿਉਂਕਿ ਜਦੋਂ ਸਪਿਰਚੁਅਲ ਐਕਸਪੀਰੀਐਂਸਸ ਦੀ ਗੱਲ ਆਉਂਦੀ ਨਾ, English is a very poor language.
ਬੜੀ ਵੱਡੀ ਗੱਲ ਕਹੀ।
Very poor language.
Very poor language.
ਹਾਂ, it doesn't have the words to explain the depth of the evolution of consciousness. ਪਰ ਜਦੋਂ ਆਪਾਂ ਅਧਿਆਤਮਕਤਾ ਡੂੰਘੀ ਆ, ਜੋ ਅਧਿਆਤਮਕਤਾ ਦਾ ਜੋ ਸਮੁੰਦਰ ਹੈ, ਜਦੋਂ ਉਹਦੇ ਚ ਚੁੱਭੀਆਂ ਲਾਈਏ, ਤਾਂ ਫਿਰ ਜਿਹੜੀ ਆਪਣੀ ਇਸ਼ਟ ਦੀ ਭਾਸ਼ਾ ਹੈ ਨਾ, ਉਹ ਜ਼ਿਆਦੀਆਂ ਰਿਚ ਨੇ।
ਚੁੱਭੀਆਂ ਲਾਈਏ,
ਮਟੀਰੀਅਲਿਸਟਿਕਲੀ ਸਾਡੀਆਂ ਭਾਸ਼ਾ ਪੂਅਰ ਨੇ। ਤਾਈਓ ਆਪਾਂ, ਉਹਨਾਂ ਨੇ ਟਰੈਕਟਰ ਬਣਾਇਆ ਸੀ, ਆਪਾਂ ਵੀ ਟਰੈਕਟਰ ਹੀ ਬਣਾ ਲਿਆ। ਸਮਝ ਆ ਗਈ? ਸਾਡੇ ਕੋਲ ਅਕਸ਼ਰ ਨਹੀਂ ਸੀ।
ਅਕਸ਼ਰ ਨਹੀਂ।
ਉਹਨਾਂ ਨੇ ਕਾਰ ਸੀ ਤੇ ਆਪਾਂ ਵੀ ਕਿਸੇ ਹੱਦ ਤੱਕ ਕਾਰ ਹੀ ਕਹਿ ਲਈ। ਬਾਕੀ ਜਦੋਂ ਅਧਿਆਤਮਕ ਦੀ ਜਦੋਂ ਗੱਲ ਆਉਂਦੀ ਨਾ, ਤਾਂ ਸਾਡਾ ਜਿਹੜਾ ਗੁਰੂ ਅਕਸ਼ਰ ਆ, ਉਹ ਵੀ ਉਹਨਾਂ ਬੋਰੋ ਕੀਤਾ ਹੈ। ਇੰਗਲਿਸ਼ ਡਿਕਸ਼ਨਰੀ ਚ ਹੁਣ ਗੁਰੂ ਵੀ ਹੈਗਾ ਹੈ।
ਅੱਛਾ ਜੀ।
ਹਾਂ, ਗੁਰੂ ਦਾ ਮਤਲਬ ਮਾਸਟਰ ਨਹੀਂ ਹੁੰਦਾ, ਗੁਰੂ ਦਾ ਮਤਲਬ ਟੀਚਰ ਨਹੀਂ ਹੁੰਦਾ, ਗੁਰੂ ਦਾ ਮਤਲਬ ਗੁਰੂ ਹੁੰਦਾ ਹੈ।
ਗੁਰੂ ਦਾ ਮਤਲਬ।
<laughs> ਤਾਂ ਉਹਨੇ ਬੋਰੋ ਕਰ ਲਿਆ ਹੈ। ਤਾਂ ਬਹੁਤ ਕੁਝ ਐਸਾ ਹੈ ਜੋ ਉਹਨਾਂ ਬੋਰੋ ਕੀਤਾ ਹੈ। ਆਪਾਂ ਮਟੀਰੀਅਲਿਸਟਿਕ ਵਰਡਸ ਉਹਨਾਂ ਕੋਲ ਬੋਰੋ ਕੀਤੇ ਆ, ਉਹਨਾਂ ਅਧਿਆਤਮਕ ਵਰਡ ਸਾਡੇ ਕੋਲ ਬੋਰੋ ਕੀਤੇ ਆ। ਆਪਣੀ ਗੱਲ ਕੀ ਚੱਲ ਰਹੀ ਸੀ? ਕੀ ਸਵਾਲ ਸੀ ਆਪਣਾ?
ਆਪਣਾ ਮੈਡੀਟੇਸ਼ਨ ਤੇ ਸਵਾਲ ਸੀ।
ਤਾਂ ਜਿਹੜਾ ਧਿਆਨ,
ਮੈਡੀਟੇਸ਼ਨ ਕਿਉਂ ਜ਼ਰੂਰੀ ਹੈ, ਧਿਆਨ ਕਿਉਂ ਜ਼ਰੂਰੀ ਹੈ?
ਤੇ ਜੇ ਕਿਉਂਕਿ ਇੰਗਲਿਸ਼ ਲੈਂਗੁਏਜ ਵਿੱਚ ਵਰਡ ਨਹੀਂ ਸੀ, ਇਸ ਕਰਕੇ ਕਲੋਸੈਸਟ ਜੋ ਅਕਸ਼ਰ ਸੀ ਉਹ ਮੈਡੀਟੇਸ਼ਨ ਸੀ।
ਮੈਡੀਟੇਸ਼ਨ।
ਤੋ ਮੈਡੀਟੇਸ਼ਨ ਜੋ ਹੈ, ਇੱਕ ਮੈਡੀਟੇਸ਼ਨ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਤਵੱਜੋ ਦੇਣੀ, ਮੈਡੀਟੇਟ ਕਰਨਾ, ਤਵੱਜੋ, ਖਾਸ ਸਥਾਨ ਤੇ ਬੈਠ ਕੇ ਵਗੈਰਾ। ਉਹਨੂੰ ਸਾਡੀ ਭਾਸ਼ਾ 'ਚ ਧਾਰਨਾ ਕਹਿੰਦੇ ਆ। ਅੱਜ ਮੈਂ ਥੋੜ੍ਹਾ ਜਿਹਾ ਵਿਸਥਾਰ ਕਰੂੰਗਾ ਇਹਦੇ 'ਚ। ਬਹੁਤ ਕੰਫਿਊਜ਼ਨ ਆ ਸਾਡੇ ਵੀ। ਧਿਆਨ ਕੁਝ ਹੋਰ ਹੈ ਤੇ ਧਾਰਨਾ ਕੁਝ ਹੋਰ ਹੈ। ਮੈਡੀਟੇਸ਼ਨ ਦਾ ਮਤਲਬ ਹੁੰਦਾ ਧਾਰਨਾ।
ਮੈਡੀਟੇਸ਼ਨ ਦਾ ਮਤਲਬ ਹੈ ਧਾਰਨਾ, ਧਿਆਨ ਨਹੀਂ ਹੈ।
ਧਾਰਨਾ, ਧਿਆਨ ਨਹੀਂ ਗਾ। ਧਾਰਨਾ ਦਾ ਮਤਲਬ ਹੁੰਦਾ ਵੀ ਇੱਕ ਖਾਸ ਚੀਜ਼ ਨੂੰ, ਇੱਕ ਖਾਸ ਸਥਾਨ ਨੂੰ ਤਵੱਜੋ ਦੇਣੀ। ਜਦੋਂ ਮੰਨ ਲਓ ਇੱਥੇ ਧਿਆਨ ਧਰ ਲਿਆ, ਹੁਣ ਮੈਂ ਅਕਸ਼ਰ ਵਰਤਿਆ ਧਿਆਨ, ਪੜ੍ਹੇ ਧਿਆਨ ਨਹੀਂ ਗਾ, ਧਾਰਨਾ ਹੈ। ਇੱਥੇ ਦੀ ਧਾਰਨਾ, ਇੱਥੇ ਦੀ ਧਾਰਨਾ, ਇੱਥੇ ਦੀ ਧਾਰਨਾ, ਕਿਤੇ ਮਰਜ਼ੀ ਧਾਰਨ, ਉਹਨੂੰ ਕਹਿੰਦੇ ਧਾਰਨਾ। ਧਾਰਨਾ ਮੈਨੇ ਕਿਸੇ ਖਾਸ ਸਥਾਨ ਨੂੰ ਤਵੱਜੋ ਦੇਣਾ। ਧਿਆਨ ਦਾ ਮਤਲਬ ਹੁੰਦਾ ਹੈ, ਆਪਾਂ ਜਦੋਂ ਛੋਟੇ ਨਾ, ਮਾਂ ਪਿਓ ਸਾਨੂੰ ਕਹਿੰਦੇ ਧਿਆਨ ਨਾਲ ਤੁਰੀਂ, ਧਿਆਨ ਨਾਲ ਜਾਈਂ, ਧਿਆਨ ਨਾਲ ਸਾਈਕਲ ਚਲਾਈਂ।
ਧਿਆਨ ਨਾਲ।
ਧਿਆਨ ਦਾ ਮਤਲਬ ਹੁੰਦਾ ਹੋਸ਼। ਤੇ ਹੁਣ ਜੇ ਸਵਾਲ ਨੂੰ ਪੁੱਛੀਏ ਵੀ ਹੋਸ਼ ਹੋਣੀ ਕਿਉਂ ਜ਼ਰੂਰੀ ਆ, ਤੁਹਾਡਾ ਸਵਾਲ ਸੀ ਕਿ ਮੈਡੀਟੇਸ਼ਨ ਕਿਉਂ ਜ਼ਰੂਰੀ ਆ, ਹੋਸ਼ ਹੋਣੀ ਕਿਉਂ ਜ਼ਰੂਰੀ ਆ, ਹੁਣ ਆਪਾਂ ਇਹਦੇ ਅਰਥ ਲਈਏ ਤਾਂ ਹੋਸ਼ ਤੇ ਵਧੀਆ ਗੱਲ ਆ। ਬੇਹੋਸ਼ੀ ਜ਼ਿੰਦਗੀ ਖੁਦ ਇਬਾਦਤ ਹੈ, ਮਗਰ ਹੋਸ਼ ਨਹੀਂ। ਜ਼ਿੰਦਗੀ ਇਬਾਦਤ ਬਣ ਜਾਏਗੀ ਜੇ ਹੋਸ਼ ਹੋ ਗਈ ਤਾਂ। ਹੋਸ਼ ਦਾ ਮਤਲਬ ਹੁੰਦਾ ਚੇਤਨ ਹੋ ਜਾਣਾ, ਇੱਕਦਮ ਜਾਗ ਜਾਣਾ। ਤੋ ਜਾਗਣਾ ਅੱਛੀ ਗੱਲ ਹੈ। ਜਦੋਂ ਬੰਦਾ ਗਲਤੀ ਕਰਦਾ ਬੇਹੋਸ਼ੀ 'ਚ ਕਰਦਾ ਹੈ, ਡਿੱਗਦਾ ਹੈ ਬੇਹੋਸ਼ੀ 'ਚ, ਗਲਤ ਕੰਮ ਕਰਦਾ ਹੈ ਬੇਹੋਸ਼ੀ 'ਚ। ਜੇ ਪੂਰਨ ਚੇਤਨਾ ਆ ਜਾਵੇ, ਜਿਹਨੂੰ ਵਾਹਿਗੁਰੂ ਕਹਿੰਦੇ ਆ, ਇਸੇ ਪਲ ਵਿੱਚ, ਤਾਂ ਬੰਦੇ ਦਾ ਛੁਟਕਾਰਾ ਹੋ ਗਿਆ। ਤਾਂ ਮੈਡੀਟੇਸ਼ਨ ਜਿਹੜੀ ਹੈ, ਜਿਹੜਾ ਧਿਆਨ ਹੈ, ਉਹ ਜ਼ਿੰਦਗੀ 'ਚ ਹੋਸ਼ ਲਿਆਉਣ ਦਾ ਨਾਂ ਹੈ। ਔਰ ਹੋਸ਼ ਕਿਸ ਤਰ੍ਹਾਂ ਲਿਆਂਦੀ ਜਾਵੇ? ਆਹ ਹੁਣ ਸਵਾਲ ਉੱਠਦਾ ਹੈ। ਹੋਸ਼ ਨੂੰ ਲਿਆਉਣ ਵਾਸਤੇ ਮਹਾਰਾਜ ਕਹਿੰਦੇ ਨੇ, ਸਾਵਧਾਨ ਇਕਾਗਰ ਚੀਤ, ਤੇਰਾ ਚਿੱਤ ਜਿਹੜਾ ਹੈ ਸਮ ਹੋ ਜਾਏਗਾ ਜੇ ਤੂੰ ਸਾਵਧਾਨ ਹੋ ਜਾਵੇਂ। ਤੇ ਸਾਵਧਾਨ ਕਿਸ ਤਰ੍ਹਾਂ ਹੁੰਦੇ ਆਪਾਂ? ਰੀੜ੍ਹ ਦੀ ਹੱਡੀ ਸਿੱਧੀ, ਮੇਰੂਦੰਡ ਸੂਧਾ ਕਰ ਰੱਖੈ। ਜਿੰਨੀ ਰੀੜ੍ਹ ਦੀ ਹੱਡੀ ਸਾਡੀ ਸਿੱਧੀ ਰਹੇਗੀ, ਉਨੀ ਆਪਾਂ ਸਾਵਧਾਨੀ ਚ ਰਵਾਂਗੇ। ਜਦੋਂ ਸਾਡੀ ਬੇਹੋਸ਼ੀ ਆਉਂਦੀ ਆ, ਬੇਹੋਸ਼ੀ ਆਉਣ ਲੱਗ ਪਈ, ਤੇ ਜਦੋਂ ਰੀੜ੍ਹ ਦੀ ਹੱਡੀ ਸਿੱਧੀ ਹੋ ਗਈ, ਜਿਹੜਾ ਬੰਦਾ ਬੇਹੋਸ਼ ਆ ਉਹ ਵੀ ਕਿਸੇ ਪਲ ਲਈ ਹੋਸ਼ ਹੋ ਜਾਂਦਾ ਹੈ। ਤੋ ਜ਼ਿੰਦਗੀ 'ਚ ਹੋਸ਼ ਲਿਆਉਣ ਵਾਸਤੇ ਸਭ ਤੋਂ ਪਹਿਲਾਂ ਰੀੜ੍ਹ ਦੀ ਹੱਡੀ ਸਿੱਧੀ, ਨੰਬਰ 1। ਆਪਾਂ ਮੈਡੀਟੇਸ਼ਨ ਦੀ ਗੱਲ ਚੱਲ ਰਹੀ, ਧਿਆਨ ਦੀ ਗੱਲ ਚੱਲ ਰਹੀ ਹੈ, ਜ਼ਿੰਦਗੀ 'ਚ ਹੋਸ਼ ਲਿਆਉਣ ਦੀ ਗੱਲ ਚੱਲ ਰਹੀ ਹੈ, ਡਿਪਰੈਸ਼ਨ ਤੋਂ ਪਾਰ ਜਾਣ ਦੀ, ਐਂਜ਼ਾਈਟੀ ਤੋਂ ਪਾਰ ਜਾਣ ਦੀ ਗੱਲ ਚੱਲ ਰਹੀ ਹੈ। ਸਿੰਪਲ ਟੂਲਸ ਦਊਂਗਾ। ਪਹਿਲੀ, ਰੀੜ੍ਹ ਦੀ ਹੱਡੀ ਸਿੱਧੀ, ਮੇਰੂਦੰਡ ਸੂਧਾ ਕਰ ਰੱਖੈ। ਨੰਬਰ 2, ਸਵਾਸ ਨੂੰ ਰੋਕਿਆ ਜਾਵੇ, ਸਵਾਸ ਨੂੰ ਰੋਕਿਆ ਜਾਵੇ। ਜਿੰਨਾ ਸਵਾਸ ਰੁਕੇਗਾ, ਉਨੀ ਹੋਸ਼ ਜ਼ਿਆਦੀ ਹੋਏਗੀ। ਹੁਣ ਸਵਾਸ ਆ ਰਹੇ ਆ, ਜਾ ਰਹੇ ਆ, ਸਾਨੂੰ ਕਈਆਂ ਨੂੰ ਇਹ ਵੀ ਨਹੀਂ ਪਤਾ ਕਿ ਸਵਾਸ ਆ ਰਹੇ ਨੇ, ਜਾ ਰਹੇ ਨੇ। ਜਦੋਂ ਸਵਾਸ ਆ ਰਿਹਾ ਹੈ, ਜੀਵਨ ਆ ਰਿਹਾ ਹੈ। ਤੇ ਜੇ ਮੈਂ ਸਵਾਸ ਨੂੰ ਰੋਕ ਲਾਂ ਤੇ ਮੈਂ ਜੀਵਨ ਨੂੰ ਰੋਕ ਲਿਆ, ਤੇ ਜੇ ਮੈਂ ਜੀਵਨ ਨੂੰ ਰੋਕ ਲਿਆ ਤੇ ਮੈਂ ਜੀਵਤ ਹੋ ਗਿਆ। ਤੇ ਜੀਵਤ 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 ਰਹੋ। ਮਹਾਰਾਜ ਕਹਿੰਦੇ ਜੀਂਦੇ ਰਹੋ। ਕਿਵੇਂ ਜੀਂਦੇ ਰਹੋ? ਸਵਾਸ ਨੂੰ ਅੰਦਰ ਰੱਖੋ। ਮਹਾਰਾਜ ਕਹਿੰਦੇ ਨੇ, ਜੋਗ ਜੁਗਤ ਘਟ ਸੇਧ ਕਰ ਪਵਨਾ ਠਹਿਰਾਏ, ਪਵਨਾ ਠਹਿਰਾਏ, ਤਬ ਖਟ ਚੱਕਰਾ ਸਹਿਜੇ ਘੁਰੇ। ਆਹ ਜਿਹੜੇ ਚੱਕਰਾਂ 'ਚ ਪਿਆ ਨਾ ਤੂੰ, ਆਹ ਚਾਹੀਦਾ, ਉਹ ਨਹੀਂ ਚਾਹੀਦਾ, ਚੱਕਰ ਜ਼ਿੰਦਗੀ ਦੇ ਸਾਰੇ ਮਹਾਰਾਜ ਕਹਿੰਦੇ ਗਿਰ ਜਾਣਗੇ, ਹੋਸ਼ ਆ ਜਾਊਗੀ। ਤਾਂ ਸਾਹ ਨੂੰ ਰੋਕੋ। ਪਹਿਲਾਂ ਰੀੜ੍ਹ ਦੀ ਹੱਡੀ ਸਿੱਧੀ ਕਰਨੀ ਸ਼ੁਰੂ ਕਰ ਦਿਓ। ਐਂਜ਼ਾਈਟੀ ਦੀ, ਡਿਪਰੈਸ਼ਨ ਦੀ, ਮੈਂਟਲ ਪ੍ਰੋਬਲਮ ਦੀ, ਨੈਗੇਟਿਵਿਟੀ ਦੀ ਸਭ ਤੋਂ ਸਿੰਪਲ ਮੈਂ ਇਲਾਜ ਦੇਣ ਲੱਗਾ ਔਰ ਟੈਸਟਡ ਆ, ਗੁਰਬਾਣੀ ਰਾਹੀਂ ਟੈਸਟਡ ਆ, ਅਨੰਤ ਰਿਸ਼ੀਆਂ ਮੁਨੀਆਂ ਰਾਹੀਂ ਟੈਸਟਡ ਆ, ਆਦਿ ਕਾਲ ਤੋਂ ਟੈਸਟਡ ਆ। ਰੀੜ੍ਹ ਦੀ ਹੱਡੀ ਸਿੱਧੀ, ਨੰਬਰ 1। ਨੰਬਰ 2, ਸਵਾਸ ਨੂੰ ਰੋਕਣਾ ਸ਼ੁਰੂ ਕਰ ਦਿਓ। ਜਿੰਨਾ ਚਿਰ ਰੋਕ ਸਕਦੇ ਜੇ ਰੋਕੋ, ਨਾਲ ਕੋਈ ਮੰਤਰ ਪੜ੍ਹ ਲਓ ਮਨ ਹੀ ਮਨ, ਫਿਰ ਸਾਹ ਨੂੰ ਛੱਡ ਦਿਓ। ਜਦੋਂ ਸਾਹ ਅੰਦਰ ਜਾਵੇ ਪੇਟ ਫੁੱਲੇ, ਤੇ ਜਦੋਂ ਸਾਹ ਬਾਹਰ ਜਾਏ ਪੇਟ ਅੰਦਰ ਜਾਏ।
ਅੰਦਰ ਜਾਏ।
ਜੇ ਉਲਟਾ ਹੋ ਰਿਹਾ ਏ ਤੇ ਮਹਾਰਾਜ ਕਹਿੰਦੇ ਨੇ, ਮਤ ਮਤ ਉਲਟੋ ਪਵਨ ਫਿਰਾਵੋ। ਪੁੱਠੇ ਸਾਹ ਨਾ ਲੈ, ਜ਼ਿੰਦਗੀ ਪੁੱਠੀ ਹੋ ਜਾਊਗੀ। ਸਭ ਕੁਝ ਹੁੰਦਿਆਂ ਹੋਇਆਂ ਸੁੱਖ ਦਾ ਅਨੁਭਵ ਨਹੀਂ ਹੋਏਗਾ।
ਪੁੱਠੇ ਸਾਹ ਲੈਂਦੇ ਲੋਕ।
ਪੁੱਠੇ ਸਾਹ ਲੈਂਦੇ ਨੇ।
ਦੁਨੀਆ 'ਚ ਅੱਧ ਤੋਂ ਜ਼ਿਆਦਾ ਲੋਕ ਦੁਨੀਆ ਦੇ ਪੁੱਠੇ ਸਾਹ ਲੈਂਦੇ ਨੇ। ਪਿਊਬਰਟੀ ਤੋਂ ਬਾਅਦ ਸਾਹ ਪੁੱਠੇ ਹੋ ਜਾਂਦੇ ਨੇ। ਪਹਿਲਾਂ ਸਾਹ ਠੀਕ ਹੁੰਦੇ ਨੇ, ਫਿਰ ਸਾਰੀ ਉਮਰ ਸਾਹ ਪੁੱਠੇ ਰਹਿੰਦੇ ਨੇ ਉਹ, ਕਿਉਂਕਿ ਜ਼ਿੰਦਗੀ ਫਿਰ ਪੁੱਠੀ ਹੋਣ ਲੱਗ ਪੈਂਦੀ ਆ। ਕੋਈ ਕਿਤੇ ਭੱਜਦਾ ਏ, ਕੋਈ ਕਿਤੇ ਭੱਜਦਾ ਏ। ਇਹ ਸਿੰਪਲ ਗੱਲ ਆ। ਮਹਾਰਾਜ ਕਹਿੰਦੇ, ਨਾਭ ਪਵਨ ਕਰੇ ਆਸਣ ਬੈਸੈ। ਮਹਾਰਾਜ ਕਹਿੰਦੇ, ਜਦੋਂ ਤੇਰੇ ਸਵਾਸ ਜਾਂਦੇ ਨਾ, ਤੇਰੀ ਨਾਭੀ ਤੱਕ ਜਾਣ। ਗੁਰਬਾਣੀ ਦੱਸਦੀ ਆ ਜੀਵਨ ਜਾਂਚ। ਜੇ ਤੂੰ ਇੱਥੇ ਨਾ ਉਸ ਨੂੰ ਪਾ ਸਕਿਆ, ਉੱਥੇ ਜਾ ਕੇ ਉਹਨੂੰ ਪਾਏਗਾ ਕੀ? ਤੋ ਸਾਹ ਡੂੰਘੇ, ਜਦੋਂ ਸਾਹ ਅੰਦਰ ਜਾਣ, ਬਾਬਾ ਬੁੱਲੇ ਸ਼ਾਹ ਦੇ ਕਹਿੰਦੇ ਨੇ, ਬੁੱਲੇ ਸ਼ਾਹ ਉਹਨਾਂ ਰੱਬ ਕੀ ਪਾਉਣਾ ਜਿਹੜੇ ਲੈਂਦੇ ਸਾਹ ਕਪੁੱਠੇ ਹੋ। ਕੀ ਹੋਇਆ ਜੇ ਘੁੱਗੂ ਜਾਗੇ ਤੇ ਜਿਹੜਾ ਲੈਂਦਾ ਸਾਹ ਪੁੱਠੇ ਹੋ, ਸਾਰੀ ਰਾਤ ਜਾਗੇ ਪਰ ਸਾਹ ਪੁੱਠੇ ਦੇ ਪੁੱਠੇ ਹੀ ਰਹੇ। ਬਾਝੋਂ ਇਲਮ ਜੇ ਕਰੇ ਫਕੀਰੀ ਜਾਹਿਲ ਮਰੇ ਦੀਵਾਨਾ ਹੂ, ਸੈ ਵਰਿਆਂ ਦੀ ਕਰੇ ਇਬਾਦਤ ਅੱਲਾ ਵੱਲੋਂ ਬੇਗਾਨਾ ਹੂ। ਤੋ ਸਾਹ ਪਹਿਲਾਂ ਠੀਕ ਲੈਣੇ। ਜੀਵਨ ਦਾ ਜੋ ਮੂਲ ਹੈ ਸਾਹ। ਸਾਹ ਡੂੰਘੇ ਹੋਣ, ਨਾਭੀ ਤੱਕ ਜਾਣ ਔਰ ਸਾਹ ਨੂੰ ਅੰਦਰ ਰੋਕਣਾ ਹੈ ਜਿੰਨਾ ਚਿਰ ਰੋਕ ਸਕਦੇ। ਪਵਨਾ ਠਹਿਰਾਏ, ਮਹਾਰਾਜ ਕਹਿੰਦੇ, ਤਬ ਖਟ ਚੱਕਰਾ ਸਹਿਜੇ ਘੁਰੇ। ਚੱਕਰ ਘੁਰ ਜਾਂਦੇ, ਖੁੱਲ ਜਾਣਗੇ। ਚੱਕਰਾਂ ਦੇ ਪਿੱਛੇ ਪਏ ਆ, ਕੋਈ ਚੱਕਰ ਪਹਿਲਾ ਨਹੀਂ, ਤੀਜਾ ਨੇਤਰ ਖੋਲ ਰਿਹਾ, ਚੌਥਾ ਨੇਤਰ ਖੋਲ ਰਿਹਾ, ਰੱਬ ਜਾਣੇ ਕਿਹੜਾ ਕਿਹੜੇ ਨੇਤਰ ਖੋਲਣੇ ਇਹਨਾਂ ਨੇ। ਸਾਰੇ ਦੇ ਸਾਰੇ ਘੁਰ ਜਾਣਗੇ। ਬਸ ਸਾਹ ਨੂੰ ਰੋਕ। ਇਹਦੇ ਨਾਲ ਜਿੰਨਾ ਤੁਸੀਂ ਸਾਹ ਨੂੰ ਰੋਕੋਗੇ, when you hold breath, you hold life, and when you hold life, you become alive. ਚੇਤਨਾ ਜਾਗ ਜਾਂਦੀ ਹੈ। ਕਰੋ, 20 ਮਿੰਟ ਕਰੋ, 31 ਮਿੰਟ ਕਰੋ, 3 ਮਹੀਨੇ ਕਰਕੇ ਵੇਖੋ, 80% ਤੁਹਾਡੀ ਪ੍ਰੋਬਲਮ ਖਤਮ ਹੋ ਜਾਏਗੀ। 100% ਪ੍ਰੋਬਲਮ ਕਿਸੇ ਦੀ ਵੀ ਖਤਮ ਨਹੀਂ ਹੁੰਦੀ। ਜੇ ਕੋਈ ਕਹੇ ਵੀ 100% ਪ੍ਰੋਬਲਮ ਸੋਲਵ, ਜੇ ਝੂਠ ਬੋਲ ਰਿਹਾ ਹੈ। 80% ਤੁਹਾਡੀ ਪ੍ਰੋਬਲਮ ਠੀਕ ਹੋ
80%। ਥਰਡ ਆਈ ਦਾ ਕਨਸੈਪਟ ਕੀ ਹੈ? ਤੀਜੀ ਅੱਖ। ਤੁਸੀਂ ਵੀ ਚੱਕਰਾਂ ਦੀ ਗੱਲ ਕੀਤੀ ਹੈ, ਤਾਂ ਮਨੁੱਖ ਦੇ ਵਿੱਚ ਕਿੰਨੇ ਚੱਕਰ ਨੇ?
ਆਪਾਂ ਇੱਥੇ ਥੋੜਾ ਥੋੜਾ ਇੰਟਰਸੈਕਟ ਕਰਾਂਗੇ। ਪਹਿਲਾਂ ਤੀਜੇ ਨੇਤਰ ਦੀ ਗੱਲ ਕਰ ਲਈਏ। ਅੱਖਾਂ ਖੋਲੀਆਂ ਨਾ ਤੁਸੀਂ, ਦਿਖਦਾ ਹੈ? ਦਿਖਦਾ ਹੈ? ਅੱਖਾਂ ਬੰਦ ਕਰਿਓ, ਦਿਖਦਾ ਹੈ? ਅੱਖਾਂ ਖੋਲਿਓ, ਦਿਖਦਾ ਹੈ? ਹਨੇਰਾ ਦਿਖਦਾ ਹੈ? ਅੱਖਾਂ ਬੰਦ ਕਰਿਓ, ਹਨੇਰਾ ਦਿਖਦਾ ਹੈ? ਹੁਣ ਅੱਖਾਂ ਖੋਲੋ। ਅੱਖਾਂ ਤੇ ਬੰਦ ਸੀ, ਕਿੰਨੇ ਵੇਖਿਆ? ਇਹ ਆ ਤੀਜਾ ਨੇਤਰ। ਅੱਖਾਂ ਤੇ ਬੰਦ ਸੀ, ਵੇਖਿਆ ਕਿੰਨੇ? ਹਨੇਰਾ ਕਿੰਨੇ ਵੇਖਿਆ? ਆਹ ਵਾ ਤੀਜਾ ਨੇਤਰ। ਤੇਰੀ ਸਾਹਮਣੇ ਗਲੀ ਦੇ ਵਿੱਚ ਰਹਿੰਦਾ ਨਹੀਂ, ਤੂੰ ਜਿਹਦਾ ਘਰ ਪੁੱਛਦੀ। ਤੀਜਾ ਨੇਤਰ। ਆ ਟਾਈਮ ਆ, ਆ ਸਪੇਸ ਆ। ਦੋਨੋਂ ਅੱਖਾਂ ਬੰਦ, ਆ ਟਾਈਮਲੈਸਨੈਸ ਤੇ ਸਪੇਸਲੈਸਨੈਸ। ਇਹ ਵੇਖਦਾ ਹੈ ਨਾ, ਇਹਨੇ ਵੇਖਿਆ ਹੈ ਨਾ? ਅੱਖਾਂ ਖੋਲੀਆਂ ਤੇ ਵੇਖਿਆ, ਅੱਖਾਂ ਬੰਦ ਤੇ ਫਿਰ ਵੀ ਵੇਖਿਆ, ਰਾਤ ਸੁਪਨਾ ਆਇਆ ਫਿਰ ਵੀ ਵੇਖਿਆ।
ਵੇਖਿਆ।
ਇਸ ਗ੍ਰਹਿ ਮੈਂ ਕੋਈ ਜਾਗਤ ਰਹਾ।
ਵੇਖੀ ਜਾਂਦਾ ਹੈ। ਵੇਖਣ ਵਾਲਾ ਕੌਣ ਹੈ? ਜਪਜੀ ਚ ਮਹਾਰਾਜ ਕਹਿੰਦੇ ਨੇ, ਉਹ ਵੇਖੈ, ਉਹ ਵੇਖਦਾ ਹੈ, ਓਨਾ ਨਦਰ ਨਾ ਆਵੈ। ਤੁਸੀਂ ਤੀਜੇ ਨੇਤਰ ਦੀ ਗੱਲ ਕੀਤੀ, ਮੈਂ ਤੁਹਾਨੂੰ ਤੀਜੇ ਨੇਤਰ ਦੇ ਬਾਪ ਦਾ ਐਡਰੈਸ ਦੇ ਦਿੱਤਾ, ਬ੍ਰਹਮ ਦਾ ਮੈਂ ਐਡਰੈਸ ਦੇ ਦਿੱਤਾ। ਆਏ, ਇਹ ਹੈ ਬ੍ਰਹਮ ਜਿਹੜਾ ਵੇਖਦਾ ਹੈ, ਇਹ ਤੀਜਾ ਨੇਤਰ ਹੈ। ਇਹ ਜੀਵਨ ਵੇਖ ਰਿਹਾ ਹੈ, ਜੀਵਨ ਆ ਰਿਹਾ ਹੈ ਤੇ ਜਾ ਰਿਹਾ ਹੈ, ਇਹ ਵੇਖ ਰਿਹਾ ਹੈ। ਵਿਚਾਰ ਆ ਰਹੇ ਤੇ ਜਾ ਰਹੇ ਨੇ, ਦੇਖ ਰਿਹਾ ਹੈ।
ਦੇਖ ਰਿਹਾ।
ਸੰਸਾਰ ਆ ਰਿਹਾ ਹੈ ਤੇ ਜਾ ਰਿਹਾ, ਵੇਖ ਰਿਹਾ ਹੈ। ਮੈਂ ਰਿਪੀਟ ਕਰਨ ਲੱਗਾ, ਜੀਵਨ ਆ ਰਿਹਾ ਹੈ ਤੇ ਜਾ ਰਿਹਾ ਹੈ, ਵੇਖ ਰਿਹਾ ਹੈ।
ਵੇਖ ਰਿਹਾ।
ਮੌਤ ਆਏਗੀ ਔਰ ਜਾਏਗੀ, ਇਹ ਵੇਖੇਗਾ। ਤੇ ਜੇ ਇਹਨੇ ਮੌਤ ਨੂੰ ਵੀ ਆਉਂਦੀ ਤੇ ਜਾਂਦੀ ਨੂੰ ਵੇਖ ਲਿਆ, ਤੇ ਇਹ ਅਜੂਨੀ ਸੈਭੰ। ਤੇ ਜੇ ਵੇਖਿਆ ਨਾ, ਤੇ ਜੀਵਨ ਨੂੰ ਆਉਂਦੇ ਜਾਂਦੇ ਨਾ ਵੇਖਿਆ, ਵਿਚਾਰਾਂ ਨੂੰ ਆਉਂਦੇ ਜਾਂਦੇ ਨਾ ਵੇਖਿਆ, ਅੱਖਾਂ ਬੰਦ ਕਰਕੇ ਨਾ ਵੇਖਿਆ, ਵਿਚਾਰਾਂ ਨੂੰ ਨਾ ਵੇਖਿਆ, ਸੰਸਾਰ ਨੂੰ ਨਾ ਵੇਖਿਆ, ਤਨ ਨੂੰ ਨਾ ਵੇਖਿਆ, ਮਨ ਨੂੰ ਨਾ ਵੇਖਿਆ, ਤੇ ਰੱਬ ਨੂੰ ਕਿੱਥੇ ਵੇਖੇਗਾ? ਜੇ ਇਹ ਜੀਵਨ ਨੂੰ ਆਉਂਦੇ ਤੇ ਜਾਂਦੇ ਨੂੰ ਵੇਖ ਰਿਹਾ ਹੈ, ਵਿਚਾਰਾਂ ਨੂੰ ਆਉਂਦੇ ਜਾਂਦੇ ਨੂੰ ਵੇਖ ਰਿਹਾ ਹੈ, ਸੰਸਾਰ ਨੂੰ ਆਉਂਦੇ ਚ ਦੱਸੋ ਕਿਹੜੀ ਚੀਜ਼ ਨਹੀਂ ਵੇਖ ਰਿਹਾ? ਇੱਕ ਸਮਾਂ ਆਏਗਾ, ਇਹ ਮੌਤ ਆਏਗੀ, ਵੇਖੇਗਾ, ਮੌਤ ਜਾਏਗੀ, ਵੇਖੇਗਾ। ना देखने की तरह हमने ज़िंदगी देखी, चिराग बुझने लगा तो रोशनी देखी। ਜੇ ਤੂੰ ਜਿਉਂਦੇ ਜੀ ਜੀਵਨ ਨੂੰ ਦੇਖ ਲਿਆ ਆਉਂਦੇ ਤੇ ਜਾਂਦੇ ਨੂੰ, ਵਿਚਾਰਾਂ ਨੂੰ ਦੇਖ ਲਿਆ ਆਉਂਦੇ ਤੇ ਜਾਂਦੇ ਨੂੰ, ਤਾਂ ਤੂੰ ਮੌਤ ਨੂੰ ਵੀ ਵੇਖ ਲੇਗਾ ਆਉਂਦੇ ਤੇ ਜਾਂਦੇ ਨੂੰ, ਤੂੰ ਅਜੂਨੀ ਸੈਭੰ ਹੋ ਜਾਏਗਾ। ਤੇ ਜੇ ਤੂੰ ਜੀਵਨ ਨੂੰ ਆਇਆ ਤੇ ਤੂੰ ਵੀ ਆਇਆ, ਜੀਵਨ ਗਿਆ ਤੂੰ ਵੀ ਗਿਆ, ਦੁੱਖ ਆਇਆ ਤੂੰ ਵੀ ਆਇਆ, ਦੁੱਖ ਗਿਆ ਤੂੰ ਵੀ ਗਿਆ, ਸੁੱਖ ਆਇਆ ਤੂੰ ਵੀ ਗਿਆ, ਸੁੱਖ ਗਿਆ ਤੂੰ ਵੀ ਗਿਆ, ਤਾਂ ਤੂੰ ਨਹੀਂ ਜਾਣ ਸਕਿਆ, ਤੂੰ ਹਾਜ਼ਰ ਹੀ ਨਹੀਂ ਸੀ। ਉਹ ਤੇ ਹਾਜ਼ਰ ਹਜ਼ੂਰ ਜ਼ਾਹਿਰਾ ਜ਼ਹੂਰ, ਅੱਖਾਂ ਬੰਦ ਕਰ, ਸਾਹਮਣੇ ਬੈਠਾ ਹੈ। ਆ ਵੇਖਣ ਵਾਲਾ ਹੋਏ, ਉਹ ਵੇਖੈ, ਮੈਂ ਨਹੀਂ ਕਹਿ ਰਿਹਾ। ਪਰਮਾਤਮਾ ਦਾ ਗੁਣ ਏ ਵੇਖਣਾ, ਤੂੰ ਨਹੀਂ ਵੇਖ ਸਕਦਾ, ਤੂੰ ਵੇਖਿਆ ਜਾ ਰਿਹਾ ਹੈ। ਆ ਦੇਖੋ, ਤਨ ਵੇਖਿਆ ਜਾ ਰਿਹਾ, ਮਨ ਵੇਖਿਆ ਜਾ ਰਿਹਾ, ਵਿਚਾਰ ਵੇਖੇ ਜਾ ਰਹੇ, ਸੰਸਾਰ ਵੇਖਿਆ ਜਾ ਰਿਹਾ, ਸੁਪਨੇ ਵੇਖੇ ਜਾ ਰਹੇ। ਉਹ ਵੇਖੈ, ਓਨਾ ਨਦਰ ਨਾ ਆਵੇ। ਬਹੁਤਾ ਇਹੋ ਵਿਡਾਣ, ਕਿੱਡੀ ਅਚਰਜ ਦੀ ਗੱਲ ਆ। ਬਹੁਤਾ ਇਹੋ ਵਿਡਾਣ, ਫਿਰ ਕੀ ਕਰੀਏ? ਆਦੇਸ ਤਿਸੇ ਆਦੇਸ, ਗ੍ਰੈਟੀਟਿਊਡ। ਆਦੇਸ ਦਾ ਮਤਲਬ ਹੁੰਦਾ ਗ੍ਰੈਟੀਟਿਊਡ। ਸਾਰੇ ਰੌਲਾ ਪਾਈ ਫਿਰਦੇ ਨਾ, ਗ੍ਰੈਟੀਟਿਊਡ ਕਰੋ, ਗ੍ਰੈਟੀਟਿਊਡ ਕਰੋ। ਮੈਂ ਗ੍ਰੈਟੀਟਿਊਡ ਚ ਆ ਜਾ, ਆਦੇਸ, ਬਸ ਇਹਨੂੰ ਨਮਨ ਹੈ, ਇਹੀ ਹੈ ਸਾਰਾ ਕੁਝ। ਗ੍ਰੈਟੀਟਿਊਡ ਚ ਆ ਜਾ, ਆਦੇਸ ਤਿਸੇ ਆਦੇਸ।